ਗਿਆਨੀ ਪਿੰਦਰਪਾਲ ਜੀ ਹੋਣਾ ਨੂੰ ਉਹਨਾਂ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਪਿੱਛੇ ਜੇ, ਬਚਨ ਬੜਾ ਪਿਆਰਾ, ਕਹਿੰਦੇ ਬਾਪੂ ਜੀ ਨੇਮ ਕਰ ਰਹੇ ਸੀ, ਪਾਠ ਕਰ ਰਹੇ ਸੀ ਨਿਤਨੇਮ, ਤੇ ਉਹਨਾਂ ਨੇ ਭਾਵਨਾ ਦੇ ਨਾਲ ਪੁੱਛਿਆ, ਕਹਿੰਦੇ ਪਿਤਾ ਜੀ ਕਿੰਨੀ ਕੁ ਬਾਣੀ ਪੜ੍ਹਨੀ ਚਾਹੀਦੀ ਹੈ, ਕਿੰਨੀ ਕੁ ਸੇਵਾ ਕਰਨੀ ਚਾਹੀਦੀ ਹੈ ਜਿਹੜਾ ਦਰਗਾਹ ਵਿੱਚ ਥਾਂ ਮਿਲੇ ਤੇ ਭਲਾ ਹੋ ਜੇ। ਤੇ ਗਿਆਨੀ ਜੀ ਕਹਿੰਦੇ ਪਿਤਾ ਜੀ ਮੁਸਕਰਾਏ ਤੇ ਜਦੋਂ ਸਮਾਪਤੀ ਕੀਤੀ ਤੇ ਕਹਿਣ ਲੱਗੇ, ਪੁੱਤਰ ਇਹ ਤੇ ਉਂਝ ਹੀ ਕਰਦੇ ਪਏ ਆ, ਸਾਡਾ ਪਾਰ ਉਤਾਰਾ, ਸਾਡਾ ਭਲਾ ਤੇ ਉਦਣ ਹੀ ਹੋ ਗਿਆ ਸੀ ਜਿੱਦਣ ਗੁਰੂ ਨਾਨਕ ਸਾਹਿਬ ਸਾਡੇ ਪਿੰਡ ਵਿੱਚ ਆਏ ਸੀ। ਆਖੋ ਸਦਾ ਕਿੱਡਾ ਵੱਡਾ ਭਰੋਸਾ ਹੈ, ਕਿੱਡਾ ਵੱਡਾ ਬਲ ਹੈ ਉਹਨਾਂ ਦੇ ਅੰਦਰ ਦਾ। ਅੱਜ ਭਰੋਸਾ ਟੁੱਟਦਾ ਜਾਂਦਾ, ਤਾਂ ਕਰਕੇ ਅਸੀਂ ਪੂਰੇ ਨੂੰ ਛੱਡ ਕੇ ਤੇ ਅਧੂਰਿਆਂ ਦਾ ਪੱਲਾ ਪਕੜ ਲਿਆ ਏ। ਸ਼ਬਦ ਦੀ ਬਖਸ਼ਿਸ਼ ਨੂੰ ਛੱਡ ਕੇ ਤੇ ਕੱਚੇ ਤੰਦ ਲੋਕੀ ਗਿੱਟਿਆਂ ਗੋਡਿਆਂ ਤੇ ਬੰਨ੍ਹਦੇ ਐ, ਉਹਨਾਂ ਤੇ ਭਰੋਸਾ ਕਰਨ ਲੱਗ ਪਏ।